24 ਘੰਟੇ ਡਿਊਟੀ ਹੁੰਦੀ ਹੈ, ਰੁਪਈਏ ਸਿਰਫ 6-7 ਹਜ਼ਾਰ ਦੇ ਵਿੱਚ ਕੋਈ ਗੁਜ਼ਾਰਾ ਨਹੀਂ ਜੀ ਹੁੰਦਾ।
Pathi Singh ਦਾ ਵੀ ਜੀ ਕਰਦਾ ਹੋਊਗਾ ਵੀ ਮੇਰੇ ਬੱਚੇ ਵੀ ਸਵੇਰੇ ਵੈਨ 'ਚ ਚੜ੍ਹ ਕੇ ਸਕੂਲ ਜਾਣ, ਮਜਬੂਰੀ ਹੈ ਕਿ ਪੜ੍ਹਾਉਣੀ ਸਰਕਾਰੀ 'ਚ ਨੇ?
ਦੇਖਣ ਨੂੰ ਲੱਗਦਾ ਵੀ ਕਹਿੰਦੇ ਨੇ Pathi Singh ਤਾਂ ਵਿਹਲੇ ਨੇ, ਤੇ ਕੋਲ ਰਹਿ ਕੇ ਪਤਾ ਲੱਗਦਾ ਜੀ, 2 ਘੰਟੇ ਬੈਠ ਕੇ ਪਤਾ ਲੱਗਦਾ ਕਿਸ ਤਰ੍ਹਾਂ ਪਾਠ ਹੁੰਦਾ ਹੈ।
ਕਾਰ ਹੈਗੀ ਬਾਬਾ ਜੀ?
ਨਾ ਜੀ, ਮੋਟਰਸਾਈਕਲ ਹੈ ਜੀ ਮੇਰੇ ਕੋਲ। ਹਾਂਜੀ।
ਜੀ ਕਰਦਾ ਹੋਣਾ ਨਾ ਵੀ ਮੈਂ ਵੀ ਕਾਰ ਲਵਾਂ, ਭਾਵੇਂ ਛੋਟੀ ਮੋਟੀ ਲੈ ਲਵਾਂ।
ਨਹੀਂ, ਹਰੇਕ ਦਾ ਜੀ ਦਾ ਹਰੇਕ ਦਾ ਕਰਦੇ ਹੁੰਦਾ ਜੀ।
Gurbani ਨਾਲ ਜੁੜੇ ਹੋ, ਸਵੇਰੇ ਵੀ ਪਾਠ ਕਰਨਾ ਤੁਸੀਂ ਆਪਣੀ ਡਿਊਟੀ ਦੇ ਹਿਸਾਬ ਨਾਲ, ਸ਼ਾਮ ਨੂੰ ਵੀ ਸੇਵਾ ਨਿਭਾਉਣੀ, ਪਰ ਫਿਰ ਵੀ ਪਾਠੀ ਸਿੰਘਾਂ ਦੇ ਅਜਿਹੀ ਹਾਲਾਤ ਕਿਉਂ ਹੈ? ਇਹਦੇ ਕਾਰਨ ਕੀ ਨਜ਼ਰ ਆਉਂਦੇ ਨੇ ਤੁਹਾਨੂੰ?
ਸ਼੍ਰੋਮਣੀ ਕਮੇਟੀ ਨੇ ਇਹ ਬਿਆਨ ਤਾਂ ਦੇਤਾ ਵੀ Pathi Singh ਜ਼ਿੰਮੇਵਾਰ ਨੇ, ਜੇ ਬੇਅਦਬੀ ਹੁੰਦੀ ਆ ਪ੍ਰਧਾਨ ਜ਼ਿੰਮੇਵਾਰ ਆ, ਕਮੇਟੀ ਜ਼ਿੰਮੇਵਾਰ ਆ। ਜਿਹੜੇ Pathi Singh ਆ 5-7 ਹਜ਼ਾਰ ਰੁਪਏ ਦੇ ਲੱਗਿਆ ਹੁੰਦਾ, ਜੇ ਉਹਨੂੰ ਹੋਰ ਵੀ ਕੰਮ, ਕੋਈ ਘਰ ਦਾ ਕੰਮ ਵੀ ਹੋ ਸਕਦਾ, ਕਿਤੇ ਹੋਰ ਵੀ ਉਹਨੇ ਜਾਣਾ।
ਕੋਈ ਡਾਕਟਰ ਹੈ, ਉਹ ਸੋਚਦਾ ਕਿ ਮੈਂ ਆਪਣੇ ਬੱਚੇ ਨੂੰ ਡਾਕਟਰ ਬਣਾਉਣਾ ਹੈ, ਵਕੀਲ ਕਹਿੰਦਾ ਮੈਂ ਵਕੀਲ ਬਣਾਉਣਾ ਹੈ, ਗਾਇਕ ਕਹਿੰਦਾ ਮੈਂ ਗਾਇਕ ਬਣਾਉਣਾ ਹੈ। Pathi Singh ਕੀ ਸੋਚਦਾ ਆਪਣੇ ਬੱਚੇ ਨੂੰ ਕੀ ਬਣਾਉਣਾ?
ਜੇ ਇਸ ਤਰ੍ਹਾਂ ਕੰਮ ਚੱਲਦਾ ਰਿਹਾ ਜੀ, Pathi Singh ਆਪਣੇ ਬੱਚਿਆਂ ਨੂੰ granthi singh ਨਹੀਂ ਬਣਾਉਣਾ ਚਾਹੁੰਦੇ।
ਜੋ ਕਹਿੰਦੇ ਆ Pathi Singh ਨੂੰ ਕਿ baba g ਦੀ ਆਵਾਜ਼ ਨਹੀਂ ਵਧੀਆ ਸੁਣਾਈ ਦੇ ਰਹੀ, ਇਹ ਪਾਠ ਠੀਕ ਕਰਦੇ।
ਪਹਿਲਾਂ ਤਾਂ ਕਹਿਣਗੇ baba g ਪਾਠ ਵਧੀਆ ਕਰਨਾ, ਵੀ ਪਾਠ ਅਸੀਂ ਨੇ ਉਹੀ ਕਰਨਾ ਜਿਹੜਾ ਮਹਾਰਾਜ ਦਾ ਪਾਠ ਹੈ, ਵਧੀਆ ਤੁਹਾਡੇ ਵਾਸਤੇ ਅਸੀਂ ਕਿੱਥੋਂ ਕਰਾਂਗੇ।
ਜਦੋਂ ਵੀ ਲੋਕ ਸਵੇਰੇ ਪਿੰਡਾਂ ਦੇ ਵਿੱਚ ਜਾਗਦੇ ਨੇ ਤਾਂ ਉਹਨਾਂ ਦੇ ਕੰਨਾਂ ਦੇ ਵਿੱਚ Pathi Singh ਦੀ ਮਿੱਠੀ ਆਵਾਜ਼ ਪੈਂਦੀ ਹੈ। ਤਾਂ ਉਹ Pathi Singh ਜੋ ਗੁਰੂ ਘਰਾਂ ਦੇ ਵਿੱਚ, ਖਾਸ ਤੌਰ ਦੇ ਉੱਤੇ ਪਿੰਡਾਂ ਦੇ ਗੁਰੂ ਘਰਾਂ ਵਿੱਚ ਆਪਣੀ ਡਿਊਟੀ ਨਿਭਾਉਂਦੇ ਨੇ, ਆਪਣੀ ਸੇਵਾ ਨਿਭਾਉਂਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਉੱਤੇ ਅੱਜ ਝਾਤ ਮਾਰਦੇ ਹਾਂ ਕਿ ਉਹਨਾਂ ਨੂੰ ਸਮੱਸਿਆਵਾਂ ਕੀ ਆ ਰਹੀਆਂ ਨੇ, ਉਹਨਾਂ ਨੂੰ ਕਿੰਨਾ ਕੁ ਜਿਹੜੀ ਕਹਿ ਲਈਏ ਕਿ ਮਿਹਨਤਾਨਾ ਦਿੱਤਾ ਜਾਂਦਾ ਹੈ ਜਾਂ ਭੇਟਾ ਦਿੱਤੀ ਜਾਂਦੀ ਹੈ, ਕਿ ਉਸ ਭੇਟਾ ਨਾਲ ਉਹਨਾਂ ਦਾ ਗੁਜ਼ਾਰਾ ਵਧੀਆ ਹੋ ਜਾਂਦਾ ਹੈ। ਤੇ ਇਸ ਤੋਂ ਇਲਾਵਾ ਉਹਨਾਂ ਦੇ ਪਰਿਵਾਰ ਦੇ ਵਿੱਚ ਕੀ ਸਮੱਸਿਆਵਾਂ ਨੇ, ਖਾਸ ਤੌਰ ਦੇ ਉੱਤੇ ਆਰਥਿਕਤਾ ਨੂੰ ਲੈ ਕੇ, ਉਹਦੇ ਮੁਤਲਕ ਗੱਲਬਾਤ ਕਰਾਂਗੇ, ਇੰਟਰਵਿਊ ਕਰਾਂਗੇ। ਅੱਜ ਸਾਡੇ ਨਾਲ ਇੱਕ Pathi Singh ਮੌਜੂਦ ਨੇ। Baba ji, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਤਰਸੇਮ ਸਿੰਘ ਹੈ ਜੀ, ਪਿੰਡ ਖਨਾਲ ਕਲਾਂ ਤੋਂ ਹੈ ਜੀ। ਹਾਂਜੀ।
Baba ji, ਮੇਰਾ ਪਹਿਲਾ ਸਵਾਲ ਇਹ ਹੈ ਕਿ Pathi Singh ਕਹਿ ਲਈਏ ਕਿ ਪਿੰਡਾਂ ਦੇ ਵਿੱਚ ਸਭ ਤੋਂ ਪਹਿਲਾਂ ਜਾਗਦੇ ਆ ਤੁਸੀਂ, ਤੁਹਾਡੀ ਪੱਕੀ ਡਿਊਟੀ ਹੈ, ਤੁਹਾਡਾ ਟਾਈਮ ਹੁੰਦਾ ਹੈ, 1-2 ਮਿੰਟ ਉੱਪਰ ਹੋ ਜਾਵੇ ਭਾਵੇਂ ਉੱਪਰ ਥੱਲੇ ਹੋ ਜਾਵੇ, ਪਰ ਤੁਸੀਂ ਆਪਣੇ ਫਿਕਸ ਟਾਈਮ 'ਤੇ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਸਭ ਤੋਂ ਪਹਿਲਾਂ gurudwara sahib ਦੇ ਵਿੱਚ ਸਵੇਰੇ ਸੂਚਿਤ ਕਰਨਾ ਸੰਗਤ ਨੂੰ, ਹੈ ਨਾ, ਵੀ ਇੰਨਾ ਟਾਈਮ ਹੋ ਚੁੱਕਿਆ ਹੈ, ਉੱਠੋ, ਗੁਰੂ ਘਰ ਆਓ, ਹੈ ਨਾ, ਇਸ਼ਨਾਨ ਕਰੋ। ਤਾਂ ਪੱਕੀ ਡਿਊਟੀ ਹੈ, ਤੇ ਤੁਹਾਡੀ ਜ਼ਿੰਦਗੀ ਕਿਵੇਂ ਨਿਕਲ ਰਹੀ ਹੈ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਰਾਹੀਂ ਸਰਬੱਤ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਸਰਬੱਤ ਸੰਗਤ ਨੂੰ ਮੈਂ ਦੱਸਣਾ ਚਾਹੁੰਦਾ ਕਿ pathi singh ਨੇ ਜਿੰਨੇ ਪਹਿਲਾਂ ਤਾਂ 3-2:30 ਵਜੇ ਉੱਠਦੇ ਨੇ ਜੀ। 3-2:30 ਵਜੇ ਉੱਠ ਕੇ ਜੇ ਆਪਾਂ ਮੰਨ ਲਈਏ 10 ਵਜੇ ਤੱਕ 8 ਘੰਟਿਆਂ ਦਾ ਜੇ ਸਮਾਂ ਲਾਈਏ, ਉਹ 8 ਘੰਟਿਆਂ ਦਾ ਸਮਾਂ ਦੇ ਨਾਲ ਪੂਰਾ ਹੋ ਜਾਂਦਾ, ਜਿਹੜਾ ਕਿ ਕੰਮ ਵਾਲੇ ਇੱਕ ਬੰਦੇ ਦਾ ਸਮਾਂ ਹੈ। ਅਤੇ ਜਿਹੜਾ ਬਾਕੀ ਦਾ ਸਮਾਂ 24 ਘੰਟੇ ਡਿਊਟੀ ਹੁੰਦੀ ਹੈ। ਰੁਪਈਏ ਸਿਰਫ 6-7 ਹਜ਼ਾਰ ਦੇ ਵਿੱਚ ਕੋਈ ਗੁਜ਼ਾਰਾ ਨਹੀਂ ਜੀ ਹੁੰਦਾ। ਕਿਉਂ? ਦਿਨ ਰਾਤ ਦੀ ਡਿਊਟੀ ਹੈ ਜੀ 24 ਘੰਟਿਆਂ ਦੀ। 10 ਵਜੇ ਡਿਊਟੀ 8 ਘੰਟਿਆਂ ਦੇ ਹਿਸਾਬ ਨਾਲ ਪੂਰੀ ਹੋ ਜਾਂਦੀ ਹੈ। ਜੇ ਆਪਾਂ ਇੱਕ ਚੌਂਕੀਦਾਰ ਰੱਖਦੇ ਹਾਂ ਜੀ, ਚੌਂਕੀਦਾਰ ਦੇਖ ਲਓ, ਉਹਨੂੰ 10,000 ਰੁਪਈਆ ਮਹੀਨੇ ਦਾ ਮੰਗਦਾ। ਸਿਰਫ ਉਹਨੇ ਰਾਤ ਰਾਤ ਨੂੰ ਕੋਈ ਕੰਮ ਨਹੀਂ ਕਰਨਾ ਹੁੰਦਾ ਜੀ, ਅਤੇ 10,000 ਰੁਪਈਆ ਉਹ ਮੰਗਦਾ, ਅਤੇ ਸਿਰਫ 5,000 ਰੁਪਈਏ ਦੇ ਵਿੱਚ 24 ਘੰਟੇ ਡਿਊਟੀ। ਅਤੇ ਦੇਖਣ ਨੂੰ ਲੱਗਦਾ ਵੀ ਕਹਿੰਦੇ ਨੇ ਵੀ pathi singh ਤਾਂ ਵਿਹਲੇ ਨੇ ਜੀ, ਅਤੇ ਕੋਲ ਰਹਿ ਕੇ ਪਤਾ ਲੱਗਦਾ ਜੀ, 2 ਘੰਟੇ ਬੈਠ ਕੇ ਪਤਾ ਲੱਗਦਾ ਕਿਸ ਤਰ੍ਹਾਂ ਪਾਠ ਹੁੰਦਾ। ਅਤੇ ਜਦੋਂ ਬੰਦਾ ਬਹਿੰਦਾ ਫਿਰ ਪਤਾ ਲੱਗਦਾ ਵੀ 2 ਘੰਟੇ ਕਿਵੇਂ ਬੈਠਿਆ ਜਾਂਦਾ। ਬੰਦਾ ਪਾਸੇ ਜੇ ਲੈ ਲੈ ਕੇ ਮਸਾਂ ਟਾਈਮ ਪਾਸ ਕਰਦਾ।
ਹਜੇ ਵੀ ਲੋਕ ਕਹਿੰਦੇ ਆ pathi singh ਨੂੰ ਕਿ baba g ਦੀ ਆਵਾਜ਼ ਨਹੀਂ ਵਧੀਆ ਸੁਣਾਈ ਦੇ ਰਹੀ, ਇਹ ਪਾਠ ਨਹੀਂ ਠੀਕ ਕਰਦੇ। ਸੰਗਤ ਆਪ ਤਾਂ ਅੱਜ ਕੱਲ੍ਹ ਬਹਿ ਕੇ ਸੁਣਦੇ ਨਹੀਂ ਕੋਲ, ਮਹਿਸੂਸ ਕਰਦੇ ਹੋ?
ਨਹੀਂ, ਸੁਣਨਾ ਤਾਂ ਵਿੱਚ ਸੁਣਨ ਵਾਲੇ ਵੀ ਹੈਗੇ ਨੇ ਜੀ, ਚਲੋ ਉਹ ਆਮ ਕਰਕੇ ਲੋਕ ਸੁਣਦੇ ਵੀ ਨਹੀਂ, ਅਤੇ ਪਾਠ ਤਾਂ ਫਿਰ ਵੀ ਕਰਦੇ ਹੀ ਆ ਜੀ। ਕਿਉਂ? ਆਪ ਨੂੰ ਮਨ ਦੇ ਵਿੱਚ ਹੁੰਦਾ ਵੀ ਪਾਠ ਤਾਂ ਅਸੀਂ ਨੇ ਕਰਨਾ ਜੀ, ਅਤੇ ਸਾਨੂੰ ਅਸੀਂ ਜਦ ਰੱਬ ਮੰਨਦੇ ਹਾਂ ਤਾਂ ਅਸੀਂ ਉੱਥੇ ਕੋਈ ਘਪਲਾ ਨਹੀਂ ਕਰ ਸਕਦੇ, ਉਹ ਪਰਮਾਤਮਾ ਮੰਨਦੇ ਹਾਂ। ਅਤੇ ਹਾਂਜੀ, ਹਾਜ਼ਰ।
ਫਿਰ ਪਾਠੀ ਸਿੰਘਾਂ ਦੀ ਅਜਿਹੀ ਸਥਿਤੀ ਕਿਉਂ ਹੈ? ਕਿਉਂਕਿ ਇੱਕ ਪਾਸੇ ਤਾਂ ਕੋਈ ਨਸ਼ਾ ਨਹੀਂ ਕਰਨਾ, ਠੀਕ ਹੈ, gurbani ਨਾਲ ਜੁੜੇ ਹੋ, ਸਵੇਰੇ ਵੀ ਪਾਠ ਕਰਨਾ ਤੁਸੀਂ ਆਪਣੀ ਡਿਊਟੀ ਦੇ ਹਿਸਾਬ ਨਾਲ, ਸ਼ਾਮ ਨੂੰ ਵੀ ਸੇਵਾ ਨਿਭਾਉਣੀ, ਪਰ ਫਿਰ ਵੀ ਪਾਠੀ ਸਿੰਘਾਂ ਦੀ ਅਜਿਹੀ ਹਾਲਾਤ ਕਿਉਂ ਹੈ? ਇਹਦੇ ਕਾਰਨ ਕੀ ਨਜ਼ਰ ਆਉਂਦੇ ਨੇ ਤੁਹਾਨੂੰ?
ਇਹ ਜੀ ਸਾਰੀ ਸੰਗਤ ਨੂੰ ਇਹ ਦੱਸਣਾ ਮੈਂ ਚਾਹੁੰਦਾ ਵੀ pathi singh ਇੱਕ ਵਿਹਲਾ ਲੱਗਦਾ, ਸਾਰਾ ਦਿਨ ਡਿਊਟੀ ਕਰਦਾ, ਅਤੇ ਇੱਕ ਵਿਹਲਾ ਸਾਨੂੰ ਦੇਖਣ ਨੂੰ ਲੱਗਦਾ, ਇੰਨੇ ਕੁ ਪੈਸਿਆਂ ਦੇ ਵਿੱਚ ਬਣਦਾ ਕੁਛ ਨਹੀਂ ਹੈਗਾ।
ਤੁਸੀਂ ਤਾਂ ਦੱਸਿਆ ਸੀ ਵੀ 6-7 ਹਜ਼ਾਰ, ਕਈਆਂ ਦੇ ਗੁਰੂ ਘਰਾਂ 'ਚ 3000 ਵੀ ਤਨਖਾਹ ਹੈ ਮਹੀਨੇ ਦੀ pathi singh ਦੀ, ਕਈਆਂ 'ਚ 4 ਵੀ ਹੈ, 5 ਵੀ ਹੈ। ਤਾਂ ਫਿਰ ਇੰਨੀ ਕੁ ਤਨਖਾਹ ਦੇ ਵਿੱਚ ਗੁਜ਼ਾਰਾ ਹੋ ਜਾਂਦਾ ਹੈ ਜਾਂ ਤੁਹਾਡੀ ਮਜਬੂਰੀ ਹੈ ਵੀ ਹੁਣ ਕਰਨਾ ਪੈਣਾ?
ਇਹ ਤਾਂ ਜੀ ਇੱਕ ਸੇਵਾ ਦੇ ਤੌਰ 'ਤੇ ਲੱਗੇ ਹੋਏ ਆ, ਮਹਾਰਾਜ ਦੀ ਸੇਵਾ ਹੈ।
ਸੇਵਾ ਕਰਕੇ ਲੱਗੇ ਹੋਏ ਆ ਤੇ ਗੁਜ਼ਾਰਾ ਤਾਂ ਨਹੀਂ ਹੁੰਦਾ ਜੀ। ਤੇ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਕਿ ਇੱਧਰ ਕੋਈ ਧਿਆਨ ਨਹੀਂ ਹੈਗਾ ਸ਼੍ਰੋਮਣੀ ਕਮੇਟੀ ਦਾ। ਸ਼੍ਰੋਮਣੀ ਕਮੇਟੀ ਨੇ ਇਹ ਬਿਆਨ ਤਾਂ ਦੇਤਾ ਵੀ pathi singh ਜ਼ਿੰਮੇਵਾਰ ਨੇ ਜੇ ਬੇਅਦਬੀ ਹੁੰਦੀ ਆ, ਪ੍ਰਧਾਨ ਜ਼ਿੰਮੇਵਾਰ ਆ, ਕਮੇਟੀ ਜ਼ਿੰਮੇਵਾਰ ਆ। ਜਿਹੜੇ pathi singh ਆ 5-7 ਹਜ਼ਾਰ ਰੁਪਈਏ ਦੇ ਲੱਗਿਆ ਹੁੰਦਾ, ਜੇ ਉਹਨੂੰ ਹੋਰ ਵੀ ਕੰਮ, ਕੋਈ ਘਰ ਦਾ ਕੰਮ ਵੀ ਹੋ ਸਕਦਾ, ਕਿਤੇ ਹੋਰ ਵੀ ਉਹਨੇ ਜਾਣਾ। ਜੇ ਆਪਾਂ ਕਿਸੇ ਦੇ ਘਰ ਚੋਰੀ ਹੁੰਦੀ ਆ ਫਿਰ ਤਾਂ ਉਹ 'ਤੇ ਵੀ ਕੇਸ ਮੜਨਾ ਚਾਹੀਦਾ। ਜੇ ਪਾਠੀ ਸਿੰਘਾਂ ਦੇ ਕੇਸ ਮੜਿਆ ਜਾਂਦਾ ਫਿਰ ਇਹ ਕਿਹੜਾ ਕਾਨੂੰਨ ਆ? ਉਹਨਾਂ ਨੇ ਕੋਈ ਤਨਖਾਹ ਵਧਾਉਣ ਬਾਰੇ ਕੋਈ ਹੋਰ ਬਿਆਨ ਤਾਂ ਦੱਸਿਆ ਨਹੀਂ ਵੀ ਉਹਨਾਂ ਦੀ ਤਨਖਾਹ ਵਧਾਓ।
ਜਿਹੜੇ ਪਿੰਡਾਂ 'ਚ ਗੁਰੂ ਘਰ ਨੇ, ਤੁਸੀਂ ਮੰਨਦੇ ਹੋ ਵੀ ਉੱਥੇ SGPC ਨੂੰ ਵੀ ਕੋਈ ਨਾ ਕੋਈ ਮਦਦ ਕਰਨੀ ਚਾਹੀਦੀ ਹੈ? ਕਿਉਂਕਿ ਇਹ ਹੁੰਦਾ ਕਿ ਪਿੰਡਾਂ ਦੇ ਵਿੱਚ ਕਹਿ ਲਈਏ ਕਿ ਮਾਇਆ ਘੱਟ ਹੁੰਦੀ ਹੈ ਜਾਂ ਪ੍ਰਬੰਧਕ ਕਮੇਟੀ ਨੇ ਇਹਨਾਂ ਦੇ ਸੋਰਸ ਨਹੀਂ ਹੁੰਦੇ ਹੈਗੇ ਨਾ, ਇਸ ਕਰਕੇ ਤਨਖਾਹਾਂ ਘੱਟ ਦਿੱਤੀਆਂ ਜਾਂਦੀਆਂ ਨੇ ਪਾਠੀ ਸਿੰਘਾਂ ਨੂੰ। ਤੁਹਾਨੂੰ ਲੱਗਦਾ ਹੀਲਾ ਵਸੀਲਾ ਹੁੰਦਾ ਕੋਈ ਕਿ ਜਾਂ ਫਿਰ ਇੱਕ ਰਵਾਇਤ ਬਣੀ ਹੋਈ ਹੈ ਵੀ ਇੰਨੇ ਕੁ ਦੇਣੇ ਨੇ?
ਪੈਸਾ ਵੀ ਹੁੰਦਾ, ਸਾਰਾ ਕੁਝ ਹੁੰਦਾ ਜੀ, ਸਿਰਫ ਗੁਰਦੁਆਰਿਆਂ ਦੇ ਵਿੱਚ ਪੱਥਰ ਲਾਉਣਾ। ਪੱਥਰ ਨੇ ਕੀ ਕਰਨਾ ਜੀ? ਜਿਹਨੇ ਆਪਾਂ ਨੂੰ ਕੋਈ ਗੱਲ ਦੱਸਣੀ ਆ ਉਹਨੂੰ ਕੁਝ ਦੇਣਾ ਨਹੀਂ। ਪੱਥਰਾਂ ਨੇ ਸਾਨੂੰ ਕੀ ਦੇਣਾ? ਪੱਥਰਾਂ ਨੇ ਕੀ ਦੇਣਾ? ਰੁਮਾਲੇ ਚੜ੍ਹਾ ਲਓ ਤੇ ਪੱਥਰ ਲਾ ਲਓ, ਉਹਦੇ ਨਾਲ ਕੁਛ ਨਹੀਂ ਮਿਲਣਾ। ਤੇ
gurbani ਨੇ ਜਿਹੜੀ ਉੱਤੇ ਅਮਲ ਨਹੀਂ ਕਰਨਾ।
gurbani ਕਿਸੇ ਨੇ ਸੁਣਨੀ ਨਹੀਂ ਜੀ, ਬਸ ਜ਼ਮਾਨਾ ਐਸਾ ਆ ਗਿਆ ਹੁਣ gurbani ਨਾ ਉਹਦੇ ਆਧਾਰ 'ਤੇ ਕਿਸੇ ਨੇ ਚੱਲਣਾ ਜੀ। ਇਹਦਾ ਇੱਕ ਸੇਵਾ ਦੇ ਤੌਰ 'ਤੇ ਲੱਗੇ ਹੋਏ ਆ ਜੀ ਵੀ ਮਹਾਰਾਜ ਦੀ ਸੇਵਾ ਚੱਲ, ਇੰਨੇ ਕੁ ਪੈਸਿਆਂ 'ਚ ਕੌਣ ਕਰਦਾ ਜੀ ਹੁਣ।
ਇਹ ਦੱਸੋ ਵੀ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਬੱਚੇ ਕਿੰਨੇ ਨੇ ਜਾਂ ਕਿੱਥੇ ਪੜ੍ਹਦੇ ਆ?
ਦੋ ਬੱਚੇ ਨੇ ਜੀ, ਉਰੇ ਪੜ੍ਹਦੇ ਨੇ ਜੀ, ਲਵੇ ਪਿੰਡ ਰੰਨੋ ਜੀ।
ਇੱਕ ਅੱਜ ਕੱਲ੍ਹ ਚੱਲਿਆ ਹੋਇਆ ਕਿ ਬੱਚੇ ਨੇ ਜਿਹੜੇ ਉਹ ਅਸੀਂ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣੇ ਨੇ, ਪਿੰਡਾਂ 'ਚ ਵੈਨਾਂ ਆਉਂਦੀਆਂ ਨੇ, ਹਰੇਕ ਦਾ ਜੀਅ ਕਰਦਾ ਹੈ, pathi singh ਦਾ ਵੀ ਜੀਅ ਕਰਦਾ ਹੋਊਗਾ ਵੀ ਮੇਰੇ ਬੱਚੇ ਵੀ ਸਵੇਰੇ ਵੈਨ 'ਚ ਚੜ੍ਹ ਕੇ ਸਕੂਲ ਜਾਣ। ਮਜਬੂਰੀ ਹੈ ਕਿ ਪੜ੍ਹਾਉਣੀ ਸਰਕਾਰੀ 'ਚ ਨੇ?
ਚਾਹੀਦਾ ਜੀ ਵੀ 5-7 ਹਜ਼ਾਰ ਰੁਪਈਏ ਦੇ ਨਾਲ ਬੰਦਾ ਵਧੀਆ ਪੜ੍ਹਾਈ ਕਿੱਥੋਂ ਕਰਾ ਸਕੂਗਾ ਜੀ? ਜੇ ਵਧੀਆ ਪੜ੍ਹਾਈ ਪਾਠੀ ਸਿੰਘਾਂ ਦੇ ਬੱਚੇ ਕਰਨਗੇ ਤਾਂ ਗੁਰਦੁਆਰੇ ਦੇ ਵਿੱਚ ਵਧੀਆ ਪਾਠੀ ਦੁਬਾਰਾ ਆ ਸਕਦਾ, ਨਹੀਂ ਤਾਂ ਇਸ ਤੋਂ ਵੀ ਬੁਰਾ ਹਾਲ ਹੋ ਜਾਣਾ। ਕਿਸੇ ਨੇ ਸੇਵਾ ਨਹੀਂ ਕਰਨੀ ਗੁਰੂ granth sahib ਮਹਾਰਾਜ ਦੀ, ਜੋ ਕਿਉਂਕਿ ਉਹ ਸਤਿਕਾਰਯੋਗ ਚੀਜ਼ ਹੈ, ਉਹਨੂੰ ਲੋਕ ਹੁਣ ਮੰਨਦੇ ਨਹੀਂ, ਬੇਅਦਬੀਆਂ ਕਰਦੇ ਨੇ ਲੋਕ।
ਇੱਕ baba ji ਇਹ ਹੈ ਵੀ ਜਿਵੇਂ ਕਿਤੇ ਕੋਈ ਪਾਠ ਕਰਵਾਉਂਦਾ ਸੁਖਮਨੀ ਸਾਹਿਬ ਦਾ ਜਾਂ ਅਖੰਡ ਪਾਠ ਸਾਹਿਬ ਪਿੰਡਾਂ 'ਚ, ਤਾਂ ਜਦੋਂ ਕੋਈ ਪ੍ਰੋਗਰਾਮ ਹੁੰਦੇ ਨੇ, ਭਾਵੇਂ ਵਿਆਹਾਂ ਦਾ ਪ੍ਰੋਗਰਾਮ ਹੁੰਦਾ ਤਾਂ ਡੀਜੇ ਵਾਲੇ ਨੂੰ ਤਾਂ ਲੱਖ ਰੁਪਏ ਦੇ ਦਿੰਦੇ ਨੇ, ਕਿ ਗਾਇਕ ਵੀ ਅੱਜ ਕੱਲ੍ਹ 5-7 ਲੱਖ 'ਚ ਬੁਲਾ ਲੈਂਦੇ ਨੇ, ਪਰ ਜਦੋਂ pathi singh ਨੂੰ ਭੇਟਾ ਦੇਣੀ ਹੁੰਦੀ ਹੈ 2100, 1100 ਜਾਂ 5100 ਜੋ ਵੀ ਬਣਦੀ ਹੁੰਦੀ ਹੈ, ਤਾਂ ਉਹਦੇ ਵਿੱਚ ਹੱਥ ਖਿੱਚਦੇ ਨੇ ਵੀ ਇਹ ਜ਼ਿਆਦਾ ਹੈ, ਫਿਰ ਵੀ ਜ਼ਿਆਦਾ ਲੱਗਦੀ ਹੈ, ਕਿਉਂ?
ਇਹ ਬਸ ਜਦੋਂ ਪਾਠ ਕਰਦੇ ਆ ਜੀ, ਪਾਠ ਤੋਂ ਬਾਅਦ 'ਚ ਪਹਿਲਾਂ ਤਾਂ ਕਹਿਣਗੇ ਬਾਬਾ ਜੀ ਪਾਠ ਵਧੀਆ ਕਰਨਾ, ਵੀ ਪਾਠ ਅਸੀਂ ਨੇ ਉਹੀ ਕਰਨਾ ਜਿਹੜਾ ਮਹਾਰਾਜ ਦਾ ਪਾਠ ਹੈ, ਵਧੀਆ ਤੁਹਾਡੇ ਵਾਸਤੇ ਅਸੀਂ ਕਿੱਥੋਂ ਕਰਾਂਗੇ? ਜਿਹੜਾ ਮਹਾਰਾਜ, ਜੇ ਆਪਾਂ ਵਧੀਆ ਕਹਿੰਦੇ ਆ, ਉਹ ਮਹਾਰਾਜ ਨੇ ਵਧੀਆ, ਆਪਾਂ ਵਧੀਆ ਕਿਵੇਂ ਬਣਾ ਸਕਦੇ ਹਾਂ? ਮਹਾਰਾਜ ਨੇ ਪਹਿਲਾਂ ਹੀ ਵਧੀਆ ਬਣਾਇਆ ਜੀ, ਵਧੀਆ ਮਹਾਰਾਜ ਨੇ ਪਹਿਲਾਂ ਹੀ ਬਣਾਇਆ, ਆਪਾਂ ਵਧੀਆ ਉਹਨੂੰ ਕਿਵੇਂ ਬਣਾ ਸਕਦੇ ਹਾਂ? ਆਪਾਂ ਮਹਾਰਾਜ ਦੇ ਉੱਪਰ ਦੀ ਨਹੀਂ ਹੈਗੇ। ਅਤੇ ਪੈਸੇ ਦੇਣ ਵਾਰੀ ਬਹੁਤ ਹੱਥ ਘੁੱਟਦੇ ਨੇ। ਜੇ ਗਾਉਣ ਵਾਲੀ ਦੇ ਪੈਸੇ ਸਿੱਟਣੇ ਹੋਣ, ਕੁਛ ਨਹੀਂ ਦੇਖਣਾ। ਜੇ ਸ਼ਰਾਬ ਪਿਆਉਣੀ ਹੋਵੇ ਵਿਆਹ 'ਚ, ਹੁਣ ਤਾਂ ਕਹਿ ਦੇਣਾ ਵੀ ਇੱਕ ਡੱਬਾ ਯਾਰ ਹੋਰ ਲੱਗ ਜੂ, ਚੱਲਣ ਦੇ ਕੰਮ, ਕੋਈ ਚੱਕਰ ਨਹੀਂ, ਖੁਸ਼ ਕਰ ਦਿਓ ਸਾਰਿਆਂ ਨੂੰ। ਅਤੇ ਜਦੋਂ ਪਾਠੀ ਸਿੰਘਾਂ ਨੂੰ ਪੈਸੇ ਦੇਣੇ ਹੁੰਦੇ ਨੇ ਤਾਂ ਕਹਿੰਦੇ ਨੇ ਚੱਲ ਬਾਬਾ ਤਾਂ ਵਿਹਲਾ, ਇੰਨੇ ਕੁ ਨਾਲ ਹੀ ਸਾਰ ਲੂਗਾ। ਅਤੇ ਹੋਰ ਵੀ ਕਬੀਲਦਾਰੀਆਂ ਨੇ ਜੀ, ਕੱਪੜੇ ਵੀ ਸਿਮਾਉਣੇ ਨੇ ਬਾਬੇ ਨੇ, ਜਵਾਕਾਂ ਨੂੰ ਕਿਤਾਬਾਂ ਅਤੇ ਹੋਰ ਸਮਾਨ ਚਾਹੀਦਾ, ਬਥੇਰੀਆਂ ਪ੍ਰੋਬਲਮਾਂ ਨੇ ਜੀ। ਹੁਣ ਇੰਨੇ ਕੁ ਪੈਸਿਆਂ ਨਾਲ ਕੀ ਕਰ ਸਕਦਾ ਬੰਦਾ?
ਇੱਕ ਬਾਬਾ ਜੀ ਦੱਸੋ ਵੀ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ gurbani ਨਾਲ ਜੁੜੇ ਹੋ ਜਾਂ granthi singh ਬਣੇ ਨੂੰ, ਤੇ ਫਿਰ ਇੱਧਰ ਆਉਣਾ ਕਿਵੇਂ ਹੋਇਆ, ਤੁਹਾਡਾ ਮਨ ਕਿਵੇਂ ਕੀਤਾ ਮੈਂ ਇੱਧਰ ਆਵਾਂ ਇਸ ਲਾਈਨ 'ਚ?
ਬਸ ਸੇਵਾ ਕਰਦੇ ਤੇ ਜੀ ਪਹਿਲੇ ਦਿਨ ਤੋਂ, ਅਤੇ ਮਹਾਰਾਜ ਨੇ ਲੜ ਲੱਗੇ ਹੋਏ ਤੇ ਬਸ ਸੇਵਾ ਕਰਦੇ ਹੋਏ ਪਹਿਲਾਂ ਅਸੀਂ ਆਲੋਅਰਕ ਸਾਹਿਬ ਸੇਵਾ ਕੀਤੀ ਹੈ ਜੀ। ਅਤੇ ਇੱਥੋਂ ਫਿਰ ਇੱਕ granthi singh ਨਾਲ ਸਾਡੀ ਗੱਲਬਾਤ ਹੋਈ ਤਾਂ ਇੱਥੇ ਆ ਗਏ ਜੀ। ਇੱਥੇ 2 ਸਾਲ ਹੋ ਗਏ ਮੈਨੂੰ ਸੇਵਾ ਕਰਦੇ ਨੂੰ ਜੀ। ਹਾਂਜੀ।
ਤੇ ਜਿਵੇਂ ਤੁਸੀਂ ਹੋ ਜਾਂ ਕੋਈ ਮਾਂ-ਬਾਪ ਹੁੰਦਾ ਹੈ, ਕੋਈ ਡਾਕਟਰ ਹੈ, ਉਹ ਸੋਚਦਾ ਕਿ ਮੈਂ ਆਪਣੇ ਬੱਚੇ ਨੂੰ ਡਾਕਟਰ ਬਣਾਉਣਾ ਹੈ, ਵਕੀਲ ਕਹਿੰਦਾ ਮੈਂ ਵਕੀਲ ਬਣਾਉਣਾ ਹੈ, ਗਾਇਕ ਕਹਿੰਦਾ ਮੈਂ ਗਾਇਕ ਬਣਾਉਣਾ ਹੈ। pathi singh ਕੀ ਸੋਚਦਾ ਆਪਣੇ ਬੱਚੇ ਨੂੰ ਕੀ ਬਣਾਉਣਾ ਹੈ?
ਜੇ ਇਸ ਤਰ੍ਹਾਂ ਕੰਮ ਚੱਲਦਾ ਰਿਹਾ ਜੀ, pathi singh ਆਪਣੇ ਬੱਚਿਆਂ ਨੂੰ granthi singh ਨਹੀਂ ਬਣਾਉਣਾ ਚਾਹੁੰਦੇ ਜੀ, ਕਿਉਂਕਿ ਜਦ ਸਾਨੂੰ 5000 ਰੁਪਈਆ ਮਿਲਣਾ ਹੈ, ਗਾਹਾਂ ਮਹਿੰਗਾਈ ਵਧੀ ਜਾਂਦੀ ਆ, ਅਤੇ ਬੱਚੇ ਉਹ ਬਣ ਕੇ ਕੀ ਕਰਨਗੇ? ਜਦ ਲੋਕ 60-70 ਹਜ਼ਾਰ ਰੁਪਈਆ ਲੈ ਕੇ ਉਹਦਾ ਸਬਰ ਨਹੀਂ ਆਉਂਦਾ, ਉੱਪਰੋਂ ਆਪਦਾ ਖਰਚਾ ਚਲਾਉਣਾ ਚਾਹੁੰਦੇ ਨੇ, ਕਦੇ ਤੇਤੋਂ ਲੈ ਲਏ, ਮੈਤੋਂ ਲੈ ਲਏ। ਅਤੇ ਫਿਰ ਤੁਸੀਂ ਦੇਖੋ ਵੀ 5000 ਨਾਲ ਰਹਿਣਾ ਸੱਚ 'ਤੇ ਆ, 5000 ਨਾਲ ਟਾਈਮ ਲੰਘਾਉਣਾ। ਤੁਸੀਂ ਦੇਖੋ ਵੀ 5000 ਨਾਲ ਕੀ ਕੀ ਬੰਦਾ ਕਰ ਸਕਦਾ, ਇੰਨੀਆਂ ਪ੍ਰੋਬਲਮਾਂ ਨੇ, ਕੀ ਕੀ ਖਰੀਦਣਾ ਬੰਦੇ ਨੇ, ਕੀ ਕੁਛ ਖਰੀਦਣਾ।
ਫਿਰ ਜਿਵੇਂ ਮਤਲਬ ਹਰੇਕ ਵਿਅਕਤੀ ਦਾ ਹੁੰਦਾ ਸ਼ੌਂਕ ਹੁੰਦੇ ਨੇ, ਕੱਪੜਾ ਪਾਉਣਾ, ਵਧੀਆ ਗੱਡੀ ਕਾਰ 'ਚ ਘੁੰਮਣਾ, ਉਹ ਜਿਹੜੇ ਸ਼ੌਂਕ ਨੇ ਜਾਂ ਕਹਿ ਲਈਏ ਹਰ ਬੰਦੇ ਦਾ ਮਨ ਚਾਹੁੰਦਾ ਹੈ ਜਾਂ ਮਨ 'ਚ ਚਾਅ ਹੁੰਦਾ, ਉਹ ਚਾਅ ਪੂਰੇ ਹੁੰਦੇ ਨੇ?
ਨਹੀਂ ਜੀ, ਇੰਨੇ ਪੈਸੇ ਨਾਲ ਬੰਦਾ ਕੀ ਕਰ ਸਕਦਾ ਜੀ? ਚਾਅ ਕਾਹਦੇ ਨਾਲ ਪੂਰਾ ਕਰੂਗਾ?
ਤੁਹਾਡੇ ਕੋਲ ਕਾਰ ਹੈਗੀ ਬਾਬਾ ਜੀ?
ਨਾ ਜੀ, ਮੋਟਰਸਾਈਕਲ ਆ ਜੀ ਮੇਰੇ ਕੋਲ। ਹਾਂਜੀ।
ਨਹੀਂ ਜੀ ਕਰਦਾ ਹੋਣਾ ਨਾ ਵੀ ਮੈਂ ਵੀ ਕਾਰ ਲਵਾਂ, ਭਾਵੇਂ ਛੋਟੀ ਮੋਟੀ ਲੈ ਲਾਂ।
ਹੁੰਦਾ ਜੀ ਹਰੇਕ ਦਾ ਜੀ ਦਾ, ਹਰੇਕ ਦਾ ਕਰਦਾ ਹੀ ਹੁੰਦਾ ਜੀ।
ਹਾਂ ਹਾਂ, ਕਹਿੰਦੇ ਨੇ ਜੀ, ਕਹਿੰਦੇ ਨੇ ਜੀ। ਨਹੀਂ ਫਿਰ ਕਦੋਂ ਹੋ ਸਕਦਾ ਇੰਨੇ ਵੀ ਲੈ ਲਾਂਗੇ ਜੀ, ਚਲੋ ਕੋਈ ਨਹੀਂ, ਮਹਾਰਾਜ ਨੇ ਕਿਰਪਾ ਕਰਤੀ, ਲੈ ਲਾਂਗੇ ਬਸ। ਹਾਂਜੀ।
ਜਿਵੇਂ ਹੋਰ ਪਾਸੇ ਦੇਖਦੇ ਨੇ ਵੀ ਉਹ ਘਰ 'ਚ ਗੱਡੀ ਖੜੀ ਆ, ਉੱਥੇ ਵੀ ਤੁਸੀਂ ਵੀ ਲੈ ਲਓ ਕੋਈ, ਹੈ ਨਾ?
ਹਾਂਜੀ ਹਾਂਜੀ, ਤੇ ਕਹਿਣਾ ਪੈਂਦਾ ਉਹਨਾਂ ਨੂੰ ਵੀ ਕੋਈ ਨਹੀਂ, ਮਹਾਰਾਜ ਕਿਰਪਾ ਕਰ ਦੇਣਗੇ, ਲੈ ਲਾਂਗੇ ਜੀ ਕਦੇ।
ਇੱਕ SGPC ਦੇ ਵੱਲੋਂ ਤੁਸੀਂ ਵੀ ਦੱਸਿਆ ਕਿ ਹੋਰ ਪਾਬੰਦੀਆਂ ਲਾਈਆਂ ਜਾਂਦੀਆਂ ਨੇ। ਹੁਣ ਇੱਕ ਨਿਸ਼ਾਨ ਸਾਹਿਬ ਦਾ ਜਿਹੜਾ ਉਹ ਵੀ ਚੋਲਾ ਉਹਨਾਂ ਨੇ ਬਦਲਣ ਵਾਸਤੇ ਕਿਹਾ ਕਿ ਉਹਦਾ ਜਿਹੜਾ ਰੰਗ ਹੈ ਉਹ ਬਸੰਤੀ ਹੋਵੇ ਜਾਂ ਸੁਰਮਈ ਹੋਵੇ ਡਾਰਕ। ਤਾਂ ਇਹ ਪਰੰਪਰਾ ਜਿਹੜੀ ਹੁਣ ਚੱਲੀ ਹੈ, ਤੁਹਾਡੇ ਵੀ ਇੱਥੇ ਕਰਨਗੇ ਹੁਣ?
ਨਹੀਂ, ਸਾਡੇ ਕੋਲ ਅਜੇ ਕੋਈ ਬੰਦਾ ਆਇਆ ਨਹੀਂ ਜੀ, ਨਾ ਕਿਸੇ ਨੇ ਕਿਹਾ। ਤੇ ਕੋਈ ਨਹੀਂ,
ਇਹ ਜਿਵੇਂ ਕਹਿੰਦੇ ਵੀ ਪਹਿਲਾਂ ਪਰੰਪਰਾ ਸੀ, ਹੈ ਨਾ, ਪਹਿਲਾਂ ਪਰੰਪਰਾ ਹੁੰਦੀ ਸੀ, ਹੈ ਨਾ, ਫਿਰ ਉਹ ਉੱਥੇ ਚੱਲਣ ਲੱਗੇ ਨੇ ਉਸੇ ਪਰੰਪਰਾ ਤੇ।
ਇਹ ਗੱਲ ਚੱਲੀ ਤਾਂ ਹੈਗੀ ਆ ਜੀ ਵੀ ਰੰਗ ਬਦਲਿਆ ਗਿਆ, ਰੰਗ ਬਦਲਣਾ ਫੇਰ ਤੇ ਕੋਈ ਨਹੀਂ, ਉਹ ਤਾਂ ਹੋ ਜਾਣਾ ਜੀ, ਇਹ ਤਾਂ ਚਲੋ ਹੋ ਜਾਣਾ, ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਛ ਹੋ ਜਾਣਾ।
ਬਾਬਾ ਜੀ, ਜਿਵੇਂ ਕਹੀਏ SGPC ਹੈ, ਉਹ ਇੱਥੇ ਕੋਈ ਆਉਂਦੇ ਨੇ ਉਹਨਾਂ ਦੇ ਨੁਮਾਇੰਦੇ? ਕਈ ਵਾਰ ਇਹ ਆ ਵੀ ਚੈਕਿੰਗ ਕਰਨ ਵਾਸਤੇ ਆਉਂਦੇ ਹੁੰਦੇ ਨੇ ਗੁਰੂ ਘਰਾਂ ਦੇ ਵਿੱਚ, ਚੈਕਿੰਗ ਕਰਨ ਵਾਸਤੇ ਆਉਂਦੇ, ਪਰ ਤੁਹਾਡਾ ਹਾਲ ਪੁੱਛਿਆ ਕਿਸੇ ਨੇ ਆ ਕੇ SGPC ਦੇ ਨੁਮਾਇੰਦੇ ਨੇ ਵੀ ਬਾਬਾ ਜੀ ਕਿੰਨੇ ਪੈਸੇ ਮਿਲ ਰਹੇ ਨੇ, ਗੁਜ਼ਾਰਾ ਹੋ ਰਿਹਾ, ਤੁਹਾਡੀ ਸਮੱਸਿਆਵਾਂ ਜਾਣੀਆਂ ਨੇ ਕਦੇ? ਉਹਨਾਂ ਦੇ ਇੰਸਪੈਕਟਰ ਵੀ ਨੇ, ਫਲੈਂਕ ਟੀਮਾਂ ਬਹੁਤ ਹੁੰਦੀਆਂ ਨੇ ਉਹਨਾਂ ਦੀਆਂ ਵੀ।
ਨਾ ਇੱਥੇ ਕੋਈ ਨਹੀਂ ਆਇਆ ਜੀ ਕਦੇ, ਨਾ ਕਦੇ ਕਿਸੇ ਨੇ ਪੁੱਛਿਆ ਕੀ ਤੁਹਾਨੂੰ ਤਨਖਾਹ ਮਿਲ ਰਹੀ ਹੈ, ਕੀ ਗਾ। ਇਹ ਚੀਜ਼ ਦਾ ਗੌਰ ਹੀ ਨਹੀਂ ਗੀ ਜੀ, ਇਹ ਚੀਜ਼ ਤਾਂ ਪੁੱਛਦੇ ਨਹੀਂ, ਨਾ ਕਦੇ ਕੋਈ ਆਇਆ ਤੇ ਕੋਈ ਸ਼੍ਰੋਮਣੀ ਕਮੇਟੀ ਵਾਲਾ, ਜਦੋਂ ਕਿ ਉਹਨਾਂ ਦਾ ਹੱਕ ਬਣਦਾ ਕਿ ਚਲੋ ਜਿਹੜੇ granthi singh ਨੇ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ, ਕਿਤਾਬਾਂ ਵਰਦੀਆਂ ਤੇ ਦੇਣਾ ਚਾਹੀਦਾ, ਕੁਛ ਤਾਂ ਖਿਆਲ ਚਾਹੀਦਾ ਜੀ। ਤੇ ਫਿਰ ਆਪਾਂ ਕਹਿੰਦੇ ਹਾਂ ਪ੍ਰਚਾਰ ਘੱਟ ਹੈ, ਗੁਰਸਿੱਖ ਨਹੀਂ ਬਣਦੇ, ਨਸ਼ੇ ਕਰਦੇ ਨੇ ਲੋਕ।
ਧਰਮ ਪਰਿਵਰਤਨ ਬੜਾ ਹੋ ਰਿਹਾ, ਇਹ ਫਿਰ ਕਿਉਂ ਹੋ ਰਿਹਾ? ਈਸਾਈ ਧਰਮ ਵੱਲ ਜਾ ਰਹੇ ਜ਼ਿਆਦਾ ਲੋਕ।
ਕਰਨਾ ਹੀ ਆ ਜੀ, ਜਦੋਂ ਕੋਈ ਇੱਧਰ ਖਿਆਲ ਨਹੀਂ ਹੈਗਾ। ਸ਼੍ਰੋਮਣੀ ਕਮੇਟੀ ਨੇ ਵੋਟਾਂ ਦੇ ਵਿੱਚ ਆਪਸ ਦੇ ਵਿੱਚ ਲੜੀ ਜਾਣਾ ਉਹਨਾਂ ਨੇ ਵੀ ਇਹ ਮੈਂ ਬਣ ਜਾ ਪ੍ਰਧਾਨ, ਮੈਂ ਬਣ ਜਾ, ਤੇ ਪੈਸੇ ਦੇ ਲਾਲਚ ਦੇ ਵਿੱਚ ਕਿਸੇ ਤੋਂ ਬੇਅਦਬੀ ਕਰਾਤੀ, ਕਿਸੇ ਤੋਂ ਕੁਛ ਕਰਾਤਾ, ਤੇ ਬੰਦੀ ਸਿੰਘਾਂ ਵੱਲ ਕੋਈ ਧਿਆਨ ਨਹੀਂ ਹੈਗਾ। ਉਹ ਸਰਸੇ ਵਾਲੇ ਡੇਰੇ ਨੂੰ ਛੁਡਾਤਾ ਬਾਦਲ ਨੇ, ਤੇ ਇਹੋ ਜਿਹੇ ਕੰਮ ਕਰਦੇ ਨੇ। ਹਾਂਜੀ, ਉਹਨਾਂ ਨੂੰ ਲਿਆਉਣਾ ਚਾਹੀਦਾ ਜੀ, ਜਿਹੜੇ ਕੌਮ ਵਾਸਤੇ ਆਪਣੀ ਜ਼ਿੰਦਗੀ ਖਰਾਬ ਕਰੀ ਆ ਉਹਨਾਂ ਨੇ, ਜੇਲ੍ਹਾਂ ਦੇ ਵਿੱਚ ਆਪਣੀ ਜ਼ਿੰਦਗੀ ਕੱਟ ਰਹੇ ਨੇ।
ਬਾਬਾ ਜੀ, ਕੀ ਦੱਸੋ ਵੀ ਜਿਵੇਂ 10ਵੀਂ 12ਵੀਂ ਤੱਕ ਤਾਂ ਸਰਕਾਰੀ ਸਕੂਲ ਹੁੰਦੇ ਨੇ, ਉੱਥੇ ਬੱਚੇ ਪੜ੍ਹ ਲੈਂਦੇ ਆ, ਚਲੋ ਫੀਸਾਂ ਘੱਟ ਹੁੰਦੀਆਂ ਜੋ ਵੀ ਹੈ, ਪਰ ਉਸ ਤੋਂ ਬਾਅਦ ਕਾਲਜ ਦੇ ਵਿੱਚ ਜਦੋਂ ਜਾਣਾ ਉਦੋਂ ਫੀਸਾਂ ਵੀ ਜ਼ਿਆਦਾ ਨੇ, ਤਾਂ ਉੱਥੋਂ ਫਿਰ ਅੱਗੇ ਬੱਚੇ ਪੜ੍ਹਾਉਣੇ ਹੁੰਦੇ ਨੇ, ਤਾਂ ਉਹ ਸਮੱਸਿਆ ਫਿਰ ਆਏਗੀ?
ਕੋਈ ਸਵਾਲ ਹੀ ਨਹੀਂ ਪੈਂਦਾ ਜੀ, ਉੱਥੇ ਤੱਕ ਬੱਚੇ ਬੰਦਾ 5-7 ਹਜ਼ਾਰ 'ਚ ਕਿਵੇਂ ਪੜ੍ਹਾਊਗਾ ਜੀ?
ਫਿਰ ਤੇ ਇੱਕ ਚੰਗਾ ਪ੍ਰਚਾਰਕ ਕਿਵੇਂ ਬਣ ਸਕਦਾ, ਚੰਗਾ ਗ੍ਰੰਥੀ ਕਿਵੇਂ ਬਣ ਸਕਦਾ, ਜਦੋਂ ਕਿ ਉਹ ਵੱਡੀਆਂ ਕਲਾਸਾਂ ਦੇ ਵਿੱਚ ਚੰਗੀ ਤਰ੍ਹਾਂ ਪੜ੍ਹ ਨਹੀਂ ਸਕੂਗਾ, ਉਹਨੂੰ ਖਰਚਾ ਵੀ ਆਉਣਾ, ਉਹ ਖਰਚਾ ਕਿੱਥੋਂ ਭਰਿਆ ਜਾਣਾ ਜੀ, ਜਦੋਂ ਕਿ ਤਨਖਾਹ ਤਾਂ ਗ੍ਰੰਥੀ ਸਿੰਘਾਂ ਨੂੰ 5-7 ਹਜ਼ਾਰ ਰੁਪਈਆ ਮਿਲਣਾ।
ਇਹ ਮਤਲਬ ਤੁਸੀਂ ਮੰਨਦੇ ਹੋ ਵੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪ੍ਰਚਾਰਕ ਨੇ, granthi singh ਨੇ, ਰਾਗੀ ਨੇ, ਕਮੀ ਮਹਿਸੂਸ ਕਰਦੇ ਹੋ ਉਹਨਾਂ ਦੀ ਵੀ ਅੱਗੇ ਬਹੁਤ ਘੱਟ ਜਿਹੜੀ ਹੈ ਲੋਕ ਇੱਧਰ ਨੂੰ ਜਾ ਰਹੇ ਨੇ?
ਬਹੁਤ ਘੱਟ ਮਿਲਣੇ ਨੇ ਜੀ ਅੱਗੇ ਵਾਸਤੇ ਕੋਈ ਗ੍ਰੰਥੀ। ਜਿੰਨੇ ਹੁਣ granthi singh ਨੇ, ਜੇ ਉਹਨਾਂ ਨੂੰ 5-7 ਹਜ਼ਾਰ ਰੁਪਈਆ ਮਿਲਦਾ ਰਹਿਣਾ ਤਾਂ ਉਹ ਆਪਣੇ ਬੱਚੇ ਕਿਉਂ ਪੜ੍ਹਾਉਣਗੇ? ਕੌਣ ਚਾਹੁੰਦਾ ਵੀ ਮੇਰਾ ਬੱਚਾ 5-7 ਹਜ਼ਾਰ ਰੁਪਈਏ 'ਤੇ ਲੱਗ ਜੇ? ਕੋਈ ਕਹਿੰਦਾ ਵੀ 5-7 ਹਜ਼ਾਰ ਰੁਪਈਏ 'ਤੇ ਮੇਰਾ ਬੱਚਾ ਕੰਮ ਕਰੇ?
ਇਸ ਕਰਕੇ ਮਤਲਬ ਤੁਹਾਡਾ ਮਨ ਟੁੱਟ ਗਿਆ ਹੋਇਆ ਹੈ। ਬੱਚੇ ਅੱਗੋਂ ਕੀ ਸੋਚਦੇ ਨੇ, ਬੱਚਿਆਂ ਦੀ ਕੀ ਸੋਚ ਹੈ? ਕੁਛ ਘਰੇ ਗੱਲਬਾਤ ਹੁੰਦੀ ਹੋਣੀ ਹੈ, ਕਹਿੰਦੇ ਹੋਣੇ ਨੇ ਕਿ ਵੀ ਅਸੀਂ ਅੱਗੇ ਆਹ ਪੜ੍ਹਾਈ ਕਰਨੀ ਹੈ, ਉਹ ਪੜ੍ਹਾਈ ਕਰਨੀ ਹੈ। ਕੀ ਸ਼ੌਂਕ ਨੇ ਬੱਚਿਆਂ ਦੇ?
ਬੱਚੇ ਤਾਂ ਜੀ ਅੱਜ ਕੱਲ੍ਹ ਬੱਚੇ ਸਿਆਣੇ ਨੇ, ਬੱਚਿਆਂ ਨੇ ਕਹਿ ਦੇਣਾ ਵੀ ਤੁਹਾਡੀ 5-7 ਹਜ਼ਾਰ ਰੁਪਈਆ ਤਨਖਾਹ ਦੇ ਵਿੱਚ ਕੀ ਬਣਨਾ, ਅਸੀਂ ਤਾਂ ਬਹੁਤ ਰੁਪਈਏ ਕਮਾ ਲੈਣੇ ਨੇ। ਬੱਚੇ ਕਹਿੰਦੇ ਨੇ ਜੀ, ਸਾਨੂੰ ਕਹਿ ਦਿੰਦੇ ਨੇ ਵੀ ਤੁਸੀਂ ਤਾਂ 5-7 ਹਜ਼ਾਰ ਰੁਪਈਏ 'ਤੇ ਲੱਗੇ ਹੋਏ ਹੋ, ਵੀ ਇਹਦੇ ਨਾਲ ਕੀ ਬਣਨਾ, ਸਾਨੂੰ ਤਾਂ ਕੋਈ ਇਹਦੇ ਵਿੱਚ ਸੰਤੁਸ਼ਟੀ ਨਹੀਂ, ਸਾਨੂੰ ਤਾਂ ਵੀ 5-7 ਹਜ਼ਾਰ ਰੁਪਈਏ ਨਾਲ ਬਣਨਾ, ਤੁਸੀਂ ਤਾਂ ਊਂ ਵਿਹਲੇ ਬੈਠੇ ਹੋ ਇੱਥੇ।
ਜਿਵੇਂ ਕੀਰਤਨ ਵੀ ਕਰਦੇ ਹੋ, gurbani ਵੀ ਪੜ੍ਹਦੇ ਹੋ, ਤਾਂ ਬੱਚਿਆਂ ਦਾ ਇੰਟਰਸਟ ਆਉਂਦਾ ਇੱਧਰ ਨੂੰ ਵੀ ਆਹ ਹਾਰਮੋਨੀਅਮ ਚਲਾਉਂਦੇ ਹੋ, ਮੈਨੂੰ ਵੀ ਸਿਖਾਓ, ਤਬਲਾ ਸਿਖਾਓ, ਕਹਿੰਦੇ ਨੇ ਕਿ ਨਹੀਂ?
ਨਹੀਂ, ਕੋਈ ਹੁੰਦਾ ਜੀ, ਚਲੋ ਉਹਦਾ ਆਪਣੇ ਮਨ ਦਾ ਵਿਸ਼ਾ, ਕਿਸੇ ਨੂੰ ਪਸੰਦ ਹੁੰਦਾ, ਕਿਸੇ ਨੂੰ ਨਹੀਂ ਹੁੰਦਾ, ਪਰ granthi singh ਨਹੀਂ ਚਾਹੁੰਦੇ ਜੀ, ਜਦੋਂ ਕਿ ਇੰਨੀ ਕੁ ਤਨਖਾਹ ਘੱਟੋ ਘੱਟ ਗ੍ਰੰਥੀ ਸਿੰਘਾਂ ਦੀ 10, 15 ਤੋਂ 20 ਹਜ਼ਾਰ ਤੱਕ ਤਨਖਾਹ ਹੋਣੀ ਚਾਹੀਦੀ ਹੈ, ਤਾਂ ਜਾ ਕੇ ਟਾਈਮ ਪਾਸ ਬੰਦੇ ਦਾ ਹੋ ਸਕਦਾ।
ਫਿਰ ਤੁਸੀਂ ਮੰਨਦੇ ਹੋ ਵੀ ਜੇ ਇੰਨੀ ਕੁ ਤਨਖਾਹ ਹੋਵੇ, ਇਹਦੇ ਵਿੱਚ ਜਿਵੇਂ ਪਿੰਡਾਂ ਦੇ ਗੁਰਦੁਆਰੇ ਸਾਹਿਬਾਨ ਨੇ, ਉੱਥੇ ਖਰਚੇ ਘੱਟ ਜ਼ਿਆਦਾ ਨੇ, ਆਮਦਨ ਘੱਟ ਹੈ ਕਿ ਮਤਲਬ ਉਹਨਾਂ ਦੀ ਇੱਕ ਰਵਾਇਤ ਬਣੀ ਹੋਈ ਹੈ?
ਨਹੀਂ ਜੀ, ਹੁਣ ਇੱਕ ਪਿੰਡ ਹੈ, ਪਿੰਡ ਨੂੰ 20,000 ਰੁਪਈਆ ਜੇ ਆਪਾਂ ਕਹਿ ਦਈਏ, ਇੱਕ ਬੰਦਾ ਜਿਹਦੇ ਇੱਕ ਬੰਦਾ ਕੋਈ ਕੰਮ ਕਰਦਾ, ਉਹ ਲੱਖ ਰੁਪਈਆ ਦਿੰਦਾ ਜੀ ਉਹਨੂੰ ਸਾਲ ਵਾਸਤੇ। ਜੇ ਸਾਰੇ ਪਿੰਡ ਮਹੀਨੇ ਦੇ ਵਿੱਚ 20,000 ਰੁਪਈਆ ਇੱਕ granthi singh ਨੂੰ ਦੇ ਨਹੀਂ ਸਕਦਾ ਜੀ, ਸਾਰੇ ਪਿੰਡ ਵਾਸਤੇ ਕਿੱਡੀ ਕੁ ਗੱਲ ਆ। ਜਦ ਇੱਕ ਬੰਦਾ ਦੇ ਸਕਦਾ ਤਾਂ ਸਾਰੇ ਪਿੰਡ ਵਾਸਤੇ ਕਿੱਡੀ ਕੁ ਗੱਲ ਆ ਜੀ।
ਬਿਲਕੁਲ। ਇਹ ਤੁਸੀਂ sgpc ਤੋਂ ਕੀ ਮੰਗ ਕਰਦੇ ਹੋ, ਉਹਨਾਂ ਨੂੰ ਕਿਸ ਤਰੀਕੇ ਦੇ ਉਪਰਾਲੇ ਕਰਨੇ ਚਾਹੀਦੇ ਨੇ?
ਉਹਨਾਂ ਨੂੰ ਉਪਰਾਲਾ ਚਾਹੀਦਾ ਜੀ ਵੀ granthi singh ਨੇ ਜਿੰਨੇ, ਉਹਨਾਂ ਦੀ ਕੋਈ ਦੇਖਭਾਲ ਉਹਨਾਂ ਨੂੰ ਚਾਹੀਦੀ ਹੈ, ਕੋਈ ਬੱਚਿਆਂ ਨੂੰ ਕੋਈ ਪੈਸੇ ਦਾ ਪ੍ਰਬੰਧ ਕਰਨਾ ਚਾਹੀਦਾ, ਕੁਛ ਮਦਦ ਕਰਨੀ ਚਾਹੀਦੀ ਹੈ ਉਹਨਾਂ ਨੂੰ, ਤਾਂ ਕਰਕੇ ਹੋਰ ਸਿੰਘ ਪੈਦਾ ਹੋ ਸਕਦੇ, ਨਹੀਂ ਤਾਂ ਫਿਰ granthi singh ਮਿਲਣੇ ਨਹੀਂ ਅੱਗੇ ਵਾਸਤੇ ਜੀ ਸਮੇਂ ਦੇ ਵਿੱਚ, ਅਗਲੇ ਸਮੇਂ ਦੇ ਵਿੱਚ granthi singh ਮਿਲਣੇ ਨਹੀਂ ਜੀ।
ਇੱਕ ਸਿੱਖਾਂ ਨਾਲ ਵਿਤਕਰਾ ਮੰਨਦੇ ਹੋ ਮਹਿਸੂਸ ਹੁੰਦਾ ਹੈ ਕਦੇ ਕਿ ਨਹੀਂ ਹੁੰਦਾ?
ਹੁੰਦਾ ਜੀ, ਬਥੇਰਾ ਹੁੰਦਾ, ਬਹੁਤ ਹੁੰਦਾ ਜੀ।
ਹੈ ਕੋਈ ਇੱਦਾਂ ਦੀ ਘਟਨਾ ਤੁਹਾਡੇ ਮਨ 'ਚ?
ਤੇ ਬਹੁਤ ਹੁੰਦਾ ਜੀ, ਕਹਿੰਦੇ ਨੇ ਵੀ ਤੇ ਬੋਲਿਆ ਨਹੀਂ, ਕਈ ਵਾਰੀ ਬੋਲਿਆ ਨਹੀਂ ਜਾਂਦਾ। ਜਿੱਥੇ ਕਿਤੇ ਵਧੀਆ ਪ੍ਰੋਗਰਾਮ ਹੁੰਦਾ ਉੱਥੇ ਉਹਨਾਂ ਨੂੰ ਸਮਾਂ ਨਹੀਂ ਦਿੱਤਾ ਜਾਂਦਾ ਜੀ, ਤੇ ਹੋਰ ਬੰਦਿਆਂ ਨੂੰ ਸਮਾਂ ਦਿੱਤਾ ਜਾਂਦਾ ਜੀ। ਇਸ ਤਰ੍ਹਾਂ ਦੀਆਂ ਬਹੁਤ ਪ੍ਰੋਬਲਮਾਂ ਨੇ ਜੀ।
ਧੰਨਵਾਦ ਜੀ। ਹਾਂਜੀ, ਬਹੁਤ ਬਹੁਤ ਕੀਮਤੀ ਸਮਾਂ ਦਿੱਤਾ ਸਾਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਖਾਲਸਾ ਵਾਹਿਗੁਰੂ ਜੀ।
ਤਾਂ ਸਾਡੇ ਨਾਲ ਸਨ pathi singh, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਨਾਲ ਜਿਹੜੇ ਆਪਣੇ ਵਿਚਾਰ ਰੱਖੇ ਨੇ, ਆਪਣੀਆਂ ਸਮੱਸਿਆਵਾਂ ਦਾ ਜ਼ਿਕਰ ਕੀਤਾ ਕਿ ਅੱਜ ਦੇ ਹਾਲਾਤ ਕੀ ਨੇ, pathi singh ਕਿੰਨੇ ਕੁ ਪੈਸੇ ਦੇ ਵਿੱਚ ਆਪਣਾ ਗੁਜ਼ਾਰਾ ਕਰ ਰਹੇ ਨੇ। ਲਗਾਤਾਰ ਜੁੜੇ ਰਹੋ nidar punjabi media ਨਾਲ, ਦਿਓ ਇਜਾਜ਼ਤ, ਧੰਨਵਾਦ।